ਕੋਟਲਾ ਨਿਹੰਗ ਖਾਂ ਦੀ ਧੀ ਸੀ ਮੁਮਤਾਜ, ਹਜੇ ਕੁਆਰੀ ਸੀ, ਵਿਆਹੀ ਨਹੀਂ ਸੀ, ਸਿਰਫ ਕੱਲਾ ਰਿਸ਼ਤਾ ਹੋਇਆ ਹੋਇਆ ਸੀ। ਤੇ ਜਦੋਂ ਗੁਰੂ ਗੋਬਿੰਦ ਸਿੰਘ ਨੇ ਕਿਹਾ ਨਾ ਵੀ ਤੁਸੀਂ ਬਚਿੱਤਰ ਸਿੰਘ ਦੀ ਦੇਖਭਾਲ ਕਰਨੀ ਹੈ, ਤੇ ਮਹਾਰਾਜ ਅੱਗੇ ਚਲੇ ਗਏ ਸੀ ਅੱਜ ਵਾਲੇ ਦਿਨ। ਤੇ ਜਦੋਂ ਸ਼ਾਮ ਪਈ ਤੇ ਜਿਹੜਾ ਰੋਪੜ ਦਾ ਗਵਰਨਰ ਸੀ ਉਹਨੂੰ ਪਤਾ ਲੱਗਾ ਵੀ ਗੁਰੂ ਗੋਬਿੰਦ ਸਿੰਘ ਕੋਟਲਾ ਨਿਹੰਗ ਖਾਂ ਦੇ ਘਰ ਆਏ ਨੇ, ਤੇ ਉਹਨੇ ਆ ਕੇ ਘੇਰਾ ਪਾ ਲਿਆ ਕੋਟਲਾ ਨਿਹੰਗ ਖਾਂ ਦੇ ਘਰ ਨੂੰ। ਤੇ ਬਹੁਤ ਤਾਕਤਵਰ ਬੰਦਾ ਸੀ ਕੋਟਲਾ ਨਿਹੰਗ ਖਾਂ, ਇਹਦੇ ਕੋਲ ਕਾਫੀ ਫੌਜ ਵੀ ਸੀ ਤੇ ਇਹਦਾ ਨਾਂ ਵੀ ਇਲਾਕੇ ਵਿੱਚ ਸੀ। ਤੇ ਜਦੋਂ ਇਹਦੇ ਘਰ ਨੂੰ ਘੇਰਾ ਪਾਇਆ ਤੇ ਕੋਟਲਾ ਨਿਹੰਗ ਖਾਂ ਕਹਿੰਦਾ ਵੀ ਮੇਰੇ ਘਰ ਨੂੰ ਘੇਰਾ ਕਿਉਂ ਪਾਇਆ? ਤੇ ਉਹ ਕਹਿੰਦੇ ਤੇਰੇ ਘਰੇ ਗੁਰੂ ਗੋਬਿੰਦ ਸਿੰਘ ਆਇਆ, ਉਹ ਸਰਕਾਰ ਬਾਗੀ ਹੈ ਸਰਕਾਰ ਦਾ, ਤੁਸੀਂ ਉਹਨੂੰ ਆਪਣੇ ਘਰੇ ਪਨਾਹ ਦਿੱਤੀ ਹੈ, ਤੁਹਾਡੇ ਘਰ ਦੀ ਅਸੀਂ ਤਲਾਸ਼ੀ ਲੈਣੀ ਆ। ਕੋਟਲਾ ਨਿਹੰਗ ਖਾਂ ਦੀ ਇਹ ਆਵਾਜ਼ ਸੁਣ ਕੇ ਨਾ ਅੰਦਰ ਇਹਦੀ ਕੋਟਲਾ ਨਿਹੰਗ ਖਾਂ ਦੀ ਧੀ ਮੁਮਤਾਜ ਭਾਈ ਬਚਿੱਤਰ ਸਿੰਘ ਦੀ ਦੇਖਭਾਲ ਕਰ ਰਹੀ ਸੀ, ਮੱਲਮ ਪੱਟੀ ਵਗੈਰਾ। ਤੇ ਕਹਿੰਦੇ ਆ ਉਹਨੇ ਜਦੋਂ ਇਹ ਕੰਨਾਂ ਵਿੱਚ ਆਵਾਜ਼ ਪਈ ਵੀ ਵੀ ਬਾਹਰ ਫੌਜ ਆਈ ਹੈ, ਤੇ ਉਹਨੇ ਅੰਦਰੋਂ ਦਰਵਾਜ਼ਾ ਬੰਦ ਕਰ ਲਿਆ। ਤੇ ਜਦੋਂ ਘਰ ਦੀ ਤਲਾਸ਼ੀ ਲੈਣ ਵਾਸਤੇ ਫੌਜ ਅੰਦਰ ਵੜਦੀ ਹੈ ਤੇ ਕੋਟਲਾ ਨਿਹੰਗ ਖਾਂ ਨੇ ਕਿਹਾ ਸੀ ਸਾਰੇ ਘਰ ਨੂੰ ਤਲਾਸ਼ ਕਰ ਲਓ, ਪਰ ਉਹ ਕਮਰੇ ਵਿੱਚ ਨਹੀਂ ਜਾਣਾ, ਉਹ ਕਮਰੇ ਵਿੱਚ ਮੇਰੀ ਧੀ ਤੇ ਮੇਰਾ ਦਮਾਦ ਆਏ ਹੋਏ ਨੇ, ਉਹ ਆਰਾਮ ਕਰ ਰਹੇ ਆ। ਵੇਖੋ ਕਿੱਡੀਆਂ ਮਹਾਨ ਕੁਰਬਾਨੀਆਂ ਹੋਈਆਂ ਨੇ, ਛੋਟੀ ਜੀ ਗੱਲ ਨਹੀਂ। ਅੰਦਰ ਕਮਰੇ ਵਿੱਚ ਧੀ ਹੈ ਤੇ ਭਾਈ ਬਚਿੱਤਰ ਸਿੰਘ ਉਹਦੇ ਦੇਖਭਾਲ ਕਰ ਰਹੀ ਹੈ, ਕਿੱਡੀ ਮਹਾਨ ਕੁਰਬਾਨੀ ਹੈ। ਕਹਿੰਦਾ ਮੇਰੀ ਧੀ ਤੇ ਮੇਰਾ ਦਾਮਾਦ ਅੰਦਰ ਆਰਾਮ ਕਰ ਰਹੇ ਆ। ਸਾਰੇ ਘਰ ਦੀ ਤਲਾਸ਼ੀ ਕੀਤੀ ਤੇ ਜਦੋਂ ਨਾ ਕੁਝ ਮਿਲਿਆ ਤੇ ਵਾਪਸ ਚਲੇ ਗਏ। ਤੇ ਕਹਿੰਦੇ ਕੁਝ ਸਮਾਂ ਪਿਆ ਤੇ ਜਦੋਂ ਨਾ ਉਹ ਧੀ ਦਾ ਰਿਸ਼ਤਾ ਹੋਇਆ ਹੋਇਆ ਸੀ, ਵਿਆਹ ਕਰਨ ਲੱਗੇ, ਤਾਂ ਕਹਿੰਦੇ ਉਹ ਧੀ ਨੇ ਕਿਹਾ ਮੁਮਤਾਜ ਨੇ, ਪਿਤਾ ਜੀ ਜਦੋਂ ਤੁਸੀਂ ਕਿਹਾ ਸੀ ਵੀ ਅੰਦਰ ਉਹਦਾ ਪਤੀ ਤੇ ਮੇਰੀ ਧੀ ਆਰਾਮ ਕਰ ਰਹੇ ਨੇ, ਕਹਿੰਦਾ ਮੈਂ ਉਦੋਂ ਤੋਂ ਉਹਨੂੰ ਆਪਣਾ ਪਤੀ ਮੰਨ ਲਿਆ ਸੀ ਭਾਈ ਬਚਿੱਤਰ ਸਿੰਘ ਨੂੰ। ਤੇ ਭਾਈ ਬਚਿੱਤਰ ਸਿੰਘ ਸਿਰਫ ਇੱਕ ਰਾਤ ਜਿਉਂਦੇ ਸਰੀਰ ਵਿੱਚ ਰਹੇ, ਅਗਲੇ ਦਿਨ ਨੌ ਪੋਹ ਨੂੰ ਤਾਂ ਸਰੀਰ ਛੱਡ ਗਏ ਸੀ। ਤੇ ਜਿਹੜੀ ਮੁਮਤਾਜ ਸੀ ਨਾ ਬੀਬੀ ਮੁਮਤਾਜ, ਉਸ ਤੋਂ ਬਾਅਦ ਇੱਕ ਸੌ ਤੀਹ ਸਾਲ ਦੀ ਹੋ ਕੇ ਗੁਜ਼ਰੀ ਹੈ। ਸਾਰੀ ਜ਼ਿੰਦਗੀ ਜੱਤ ਸੱਤ ਨੂੰ ਸਾਂਭ ਕੇ ਰੱਖਿਆ, ਸਾਰੀ ਜ਼ਿੰਦਗੀ ਇੱਕ ਸੌ ਤੀਹ ਸਾਲ ਦੀ ਹੋ ਕੇ ਗੁਜ਼ਰੀ। ਇੰਨੀਆਂ ਕੁਰਬਾਨੀਆਂ ਹੋਈਆਂ ਸਾਡੇ ਸਿੱਖ ਪੰਥ ਦੇ ਵਿੱਚ। ਤੇ ਫਿਰ ਜਦੋਂ ਕਹਿੰਦੇ ਨੌ ਪੋਹ ਨੂੰ ਭਾਈ ਬਚਿੱਤਰ ਸਿੰਘ ਸ਼ਹੀਦ ਹੋਇਆ, ਦੋ ਸਿੱਖਾਂ ਨੂੰ ਸੱਦ ਕੇ ਆਪਣੇ ਕਿਲੇ ਦੇ ਲਾਗੇ ਉਹਦਾ ਸੰਸਕਾਰ ਵੀ ਕੋਟਲਾ ਨਿਹੰਗ ਖਾਨ।